ਵਾਹਿਗੁਰੂ ਜੀ ਕੀ ਫਤਿਹ। ਅੱਜ ਕੌਮੀ ਇਨਸਾਫ ਮੋਰਚੇ ਨੂੰ ਚੱਲਦਿਆਂ
ਵੱਡੇ ਭਾਈ, ਧਿਆਨ ਨਾਲ ਯਾਰ।
24 ਮਹੀਨੇ ਤੇ 18 ਦਿਨ ਦਾ ਸਮਾਂ ਹੋ ਚੁੱਕਿਆ ਹੈ।
ਲਾ ਲੈਨੇ ਅਸੀਂ ਭਰਾਵਾ, ਤੁਸੀਂ ਲਾਈਵ ਕਰ।
ਬੜੇ ਉਤਰਾਅ ਚੜ੍ਹਾਅ ਮੋਰਚੇ ਚ ਆਏ ਨੇ, ਪਰ ਮੈਂ ਖਾਸ ਤੌਰ ਤੇ ਧੰਨਵਾਦ ਕਰਨਾ ਚਾਹੁੰਦਾ, ਜਿੱਥੇ ਇਸ ਮੋਰਚੇ ਦੀ ਅਗਵਾਈ ਕਰ ਰਹੀ ਟੀਮ ਹੈ, ਉਹਨੇ ਆਪਣਾ ਰੋਲ ਨਿਭਾਇਆ ਹੈ। ਉੱਥੇ ਸਭ ਤੋਂ ਅਹਿਮ ਯੋਗਦਾਨ ਇੱਥੇ ਪਾਇਆ ਸਾਡੇ ਦਲ ਪੰਥ ਨੇ, ਨਿਹੰਗ ਜਥੇਬੰਦੀਆਂ ਨੇ, ਜਿਨ੍ਹਾਂ ਦੇ ਵਿੱਚ ਬਾਬਾ ਰਾਜਾ ਰਾਜ ਜੀ, ਬਾਬਾ ਕੁਲਵਿੰਦਰ ਸਿੰਘ ਜੀ ਤੇ ਹੋਰ ਨਿਹੰਗ ਜਥੇਬੰਦੀਆਂ, ਜਿਨ੍ਹਾਂ ਨੇ ਲਗਾਤਾਰ ਇਸ ਮੋਰਚੇ ਦੇ ਵਿੱਚ ਪਹਿਰਾ ਦਿੱਤਾ, ਦਿਨ ਰਾਤ ਡਟੇ ਰਹੇ ਨੇ। ਸੋ ਅੱਜ ਇਹਨਾਂ ਸਾਰਿਆਂ ਨੇ ਖਾਲਸਾ ਮਹਾਪੰਚਾਇਤ ਬੁਲਾਈ ਹੈ। ਦੁੱਖ ਦੀ ਗੱਲ ਹੈ, ਜਿਵੇਂ ਸੰਗਤ ਨੂੰ ਆਉਣਾ ਚਾਹੀਦਾ ਸੀ ਉਵੇਂ ਨਹੀਂ ਆਏ, ਜਾਂ ਜਿਵੇਂ ਬਾਰ-ਬਾਰ ਬੇਨਤੀਆਂ।